ਗਗਨਯਾਨ, ਭਾਰਤੀ ਪੁਲਾੜ ਖੋਜ ਸੰਸਥਾ ਇਸਰੋ ਵੱਲੋਂ ਮਨੁੱਖ ਨੂੰ ਪੁਲਾੜ ਵਿੱਚ ਲੈ ਕੇ ਜਾਣ ਲਈ ਤਿਆਰੀ। ਇਸਰੋ ਦੇ LVM.3 rocket ਨੂੰ ਜ਼ਰੂਰੀ ਸੋਧਾਂ ਤੋਂ ਬਾਅਦ ਗਗਨਯਾਨ ਮਿਸ਼ਨ ਲਈ ਵਰਤਿਆ ਜਾਵੇਗਾ। ਇਹ ਰਾਕਟ 4 ਤੋਂ 8 ਟਨ ਦਾ ਭਾਰ 600 ਕਿਲੋਮੀਟਰ ਜਾਂ ਇਸ ਤੋਂ ਵੀ ਉੱਚਾ ਲੈ ਕੇ ਜਾ ਸਕਦਾ ਹੈ। ਇਸ ਰਾਕਟ ਨੂੰ ਮਨੁੱਖੀ ਯਾਤਰਾ ਲਈ ਸੁਰੱਖਿਅਤ ਬਣਾਉਣ ਵਾਸਤੇ ਇਸ ਵਿੱਚ ਜ਼ਰੂਰੀ ਬਦਲਾਵ ਕੀਤੇ ਗਏ ਹਨ। ਇੱਥੇ ਆਪਾਂ ਦੇਖ ਸਕਦੇ ਹਾਂ ਕਿ ਇਹ ਰਾਕਟ ਅੰਦਰੋਂ ਕਿਹੋ ਜਿਹਾ ਦਿਸਦਾ ਹੈ। ਇਸ ਰਾਕਟ ਦੇ ਵਿੱਚ ਠੋਸ ਬਾਲਣ ਜਾਂ ਬਰੂਦ ਅਤੇ ਤਰਲ ਬਾਲਣ ਨੂੰ ਅੱਡ-ਅੱਡ ਚਰਨਾਂ ਦੇ ਵਿੱਚ ਵਰਤਿਆ ਜਾਂਦਾ ਹੈ। ਖੱਬੇ ਪਾਸੇ ਆਪਾਂ ਦੇਖ ਸਕਦੇ ਹਾਂ ਠੋਸ ਬਾਲਣ ਜਾਂ ਬਰੂਦ ਨਾਲ ਬਣੇ ਇਸ 200 ਰਾਕਟ ਬੂਸਟਰ ਮੋਟਰ ਜਾਂ ਰਾਕਟ ਬੂਸਟਰ ਇੰਜਣ। ਅਤੇ ਵਿਚਾਲੇ ਆਲੇ ਮਾਡਲ ਵਿੱਚ ਆਪਾਂ ਦੇਖ ਸਕਦੇ ਹਾਂ ਨੀਲੀ ਢੋਲਕੀ ਵਿੱਚ ਆਕਸੀਜਨ ਅਤੇ ਪੀਲੀ ਢੋਲਕੀ ਵਿੱਚ ਤਰਲ ਬਾਲਣ ਹੈ। ਇਸਰੋ ਦੇ ਅਧੀਨ ਮਨੁੱਖੀ ਪੁਲਾੜ ਯਾਤਰਾ ਕੇਂਦਰ ਜਾਂ ਅੰਗਰੇਜ਼ੀ ਵਿੱਚ ਕਹੀਏ ਤਾਂ ਹਿਊਮਨ ਸਪੇਸ ਫਲਾਈਟ ਸੈਂਟਰ HSFC ਦੀ ਅਗਵਾਈ ਹੇਠ ਇਸ ਅਭਿਲਾਸ਼ੀ ਮਿਸ਼ਨ ਗਗਨਯਾਨ ਤੇ ਕੰਮ ਕੀਤਾ ਜਾ ਰਿਹਾ ਹੈ। ਇਸ ਟੀਚੇ ਨੂੰ ਪੂਰਾ ਕਰਨ ਲਈ HSFC ਇਸਰੋ ਦੇ ਖੋਜ ਕੇਂਦਰ, ਭਾਰਤੀ ਅਕਾਦਮਿਕ, ਉਦਯੋਗ ਅਤੇ ਅੰਤਰਰਾਸ਼ਟਰੀ ਏਜੰਸੀਆਂ ਨਾਲ ਮਿਲ ਕੇ ਅਤੇ ਤਾਲਮੇਲ ਬਣਾ ਕੇ ਕੰਮ ਕਰ ਰਿਹਾ ਹੈ। ਗਗਨਯਾਨ ਮਿਸ਼ਨ ਦਾ ਮੁੱਖ ਟੀਚਾ ਹੈ ਭਾਰਤੀ ਪੁਲਾੜ ਯਾਤਰੀਆਂ ਨੂੰ ਧਰਤੀ ਤੋਂ 400 ਕਿਲੋਮੀਟਰ ਦੀ ਉਚਾਈ ਤੇ 3 ਦਿਨਾਂ ਤੱਕ ਪੁਲਾੜ ਦੇ ਸਫ਼ਰ ਤੇ ਸੁਰੱਖਿਅਤ ਲੈ ਕੇ ਜਾਣਾ ਅਤੇ ਸੁਰੱਖਿਅਤ ਵਾਪਸ ਧਰਤੀ ਤੇ ਲੈ ਕੇ ਆਉਣਾ। ਗਗਨਯਾਨ ਮਿਸ਼ਨ ਦੇ ਅਧੀਨ ਅਜਿਹੀਆਂ ਟੈਕਨੋਲੋਜੀਆਂ ਤੇ ਸੋਧ ਅਤੇ ਵਿਕਾਸ ਕੀਤਾ ਜਾ ਰਿਹਾ ਹੈ ਜੋ ਕਿ ਮਨੁੱਖ ਨੂੰ ਪੁਲਾੜ ਵਿੱਚ ਜਿਉਂਦਾ ਰੱਖਣ ਵਾਸਤੇ ਜ਼ਰੂਰੀ ਹਨ। ਜਿਵੇਂ ਕਿ ਸਭ ਤੋਂ ਬੁਨਿਆਦੀ ਲੋੜ ਮਨੁੱਖ ਨੂੰ ਖਾਣਾ, ਪਾਣੀ ਅਤੇ ਆਕਸੀਜਨ ਪ੍ਰਦਾਨ ਕਰਨਾ ਹੈ। ਨਾਲ ਹੀ ਅਜਿਹੇ ਸਿਸਟਮ ਦਾ ਵਿਕਾਸ ਕਰਨਾ ਜਿਹਦੇ ਨਾਲ ਮਨੁੱਖ ਸੌਖੇ ਤਰੀਕੇ ਨਾਲ ਤਾਲਮੇਲ ਕਰ ਸਕੇ ਅਤੇ ਜ਼ਰੂਰਤ ਦੇ ਹਿਸਾਬ ਤੇ ਕੁਝ ਜਾਂ ਜ਼ਿਆਦਾਤਰ ਮਾਪਦੰਡਾਂ ਨੂੰ ਬਦਲਣ ਦੇ ਯੋਗ ਹੋ ਸਕੇ।